ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ needle work ਦੇ ਆਪਾਂ ਫਲਾਵਰ ਪਾਉਣ ਲੱਗੇ ਹਾਂ ਤੇ ਤੁਹਾਨੂੰ ਦੱਸਣ ਲੱਗੇ ਹਾਂ ਐਂਕਰ ਦੇ ਧਾਗੇ ਦੇ ਨਾਲ। ਕੇਸਮੈਂਟ ਦੀ ਸੂਈ ਹੈ, ਐਂਕਰ ਦਾ ਧਾਗਾ, ਲੱਕੜ ਦਾ ਫਰੇਮ ਆ ਔਰ ਆਪਾਂ ਛਾਪਾ ਜਿਹੜਾ ਬਣਾ ਲਿਆ ਸੂਟ ਦੇ ਉੱਪਰ, ਇਹ ਗਲੇ ਤੇ ਡਿਜ਼ਾਈਨ ਬਣਾ ਕੇ ਰੈਡੀ ਕਰਨਾ। ਇਹ ਡਿਜ਼ਾਈਨ ਬਣਾਉਣ ਤੋਂ ਪਹਿਲਾਂ 2 ਮਿੰਟ ਦੇ ਲਈ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਮੰਗਟ ਪਰਿਵਾਰ ਬਾਰੇ, ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਉਹਨਾਂ ਦੇ ਪਰਿਵਾਰ ਪ੍ਰਤੀ ਆ ਰਹੀਆਂ, ਮਹਿਕ ਭੈਣ ਪ੍ਰਤੀ, ਸ਼ਰਨ ਭੈਣ ਪ੍ਰਤੀ। ਔਰ ਮਨਿੰਦਰ ਵੀਰ ਜੀ ਕੈਨੇਡਾ ਤੋਂ ਇੰਡੀਆ ਪਹੁੰਚ ਚੁੱਕੇ ਆ, ਉਹਨਾਂ ਨੇ ਆਪਣੇ ਬਲੌਗ ਪਾ ਕੇ ਆਪਾਂ ਨੂੰ ਦੱਸ ਦਿੱਤਾ ਗਾ, ਠੀਕ ਹੈ ਜੀ। ਉਹਨਾਂ ਦੇ ਪਰਿਵਾਰ, ਉਹ ਪਰਿਵਾਰ ਬਹੁਤ ਹੀ ਵਧੀਆ ਔਰ ਗੁੱਡ ਪਰਿਵਾਰ ਆ। ਆਪਣੇ ਪਰਿਵਾਰ ਦੇ ਵਿੱਚ ਉਹਨਾਂ ਦੇ ਉਹੋ ਜਿਹੀ ਕੋਈ ਵੀ ਗੱਲਬਾਤ ਨਹੀਂ ਗੀ ਜਿਹੇ ਜਿਹੀਆਂ ਸੋਸ਼ਲ ਮੀਡੀਆ ਦੇ ਉੱਪਰ ਪੈ ਰਹੀਆਂ, ਠੀਕ ਹੈ ਜੀ। ਉਹਨਾਂ ਦੇ ਪਰਿਵਾਰ ਦੇ ਉੱਪਰ ਬਹੁਤ ਸਾਰੀਆਂ ਗੱਲਾਂ ਕਹੀਆਂ ਜਾ ਰਹੀਆਂ, ਮਹਿਕ ਭੈਣ ਦੀ ਵੀ ਰਵੀ ਵੀਰ ਜੀ ਨਾਲ ਅਣਬਣ ਹੋ ਗਈ। ਬਹੁਤ ਚੈਨਲ ਵਾਲਿਆਂ ਨੇ ਤਾਂ ਬਹੁਤ ਕੁਛ ਪਾ ਦਿੱਤਾ ਉਹਨਾਂ ਬਾਰੇ। ਦੇਖੋ ਜੀ, ਇਹੋ ਜਿਹੀ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਵੀ ਗੱਲਬਾਤ ਨਹੀਂ। ਜੇ ਕੋਈ ਗੱਲਬਾਤ ਹੁੰਦੀ, ਦਰਸ਼ਨ ਕੌਰ ਆਂਟੀ ਜੀ ਬਹੁਤ ਵਧੀਆ ਆਂਟੀ ਜੀ ਆ ਉਹ, ਔਰ ਫੌਜੀ ਅੰਕਲ ਜੀ, ਬਹੁਤ ਵਧੀਆ ਪਰਿਵਾਰ ਆ ਉਹਨਾਂ ਦਾ, ਠੀਕ ਹੈ ਜੀ। ਜੇ ਕੋਈ ਵੀ ਗੱਲਬਾਤ ਹੁੰਦੀ, ਉਹਨਾਂ ਨੇ ਆਪਣੇ ਨਾਲ ਸ਼ੇਅਰ ਕਰ ਦੇਣੀ ਸੀ। ਦੇਖੋ, ਉਹ ਸਾਰਾ ਪਰਿਵਾਰ ਫੇਰ ਤੋਂ ਇਕੱਠਾ ਹੋ ਗਿਆ। ਪਹਿਲਾਂ ਉਹ ਕੈਨੇਡਾ ਦੇ ਵਿੱਚ ਸੀ, ਹੁਣ ਉਹ ਇੰਡੀਆ ਆ ਚੁੱਕੇ ਆ ਮਨਿੰਦਰ ਵੀਰ ਜੀ ਔਰ ਮਨਿੰਦਰ ਵੀਰ ਜੀ ਦੀ ਫੈਮਿਲੀ। ਸ਼ਰਨ ਭੈਣ 8 ਮਹੀਨੇ ਪਹਿਲਾਂ ਆ ਗਏ ਸੀ ਦੋਨਾਂ ਬੱਚਿਆਂ ਨੂੰ ਲੈ ਕੇ, ਹੁਣ ਵੀਰ ਜੀ ਵੀ ਪਹੁੰਚ ਚੁੱਕੇ ਆ। ਹੁਣ ਆਪਾਂ ਨੂੰ ਡੇਲੀ ਬਲੌਗ ਮਿਲਿਆ ਕਰਨਗੇ। ਦੇਖੋ ਜੀ, ਉਹ ਆਪਾਂ ਨੂੰ ਮਹਿਕ ਭੈਣ ਦੇ ਬਾਰੇ ਵੀ ਇੱਕ ਦੋ ਆਪਾਂ ਉਹਨਾਂ ਨੂੰ ਟਾਈਮ ਦਿਓ, ਹੈ ਨਾ, ਟਾਈਮ ਦੀ ਕਈ ਵਾਰ ਕੋਈ ਸੈਟਿੰਗ ਹੁੰਦੀ ਆ, ਉਹਦੇ ਹਿਸਾਬ ਦੇ ਨਾਲ ਉਹ ਆਪਣੇ ਲਈ ਬਲੌਗ ਜ਼ਰੂਰ ਲੈ ਕੇ ਆਉਣਗੇ। ਉਹਨਾਂ ਦੇ ਪਰਿਵਾਰ ਦੇ ਪ੍ਰਤੀ ਆਪਣੇ ਵੱਲੋਂ ਹੀ ਵੀਡੀਓ ਬਣਾ ਕੇ ਨਾ ਪਾਓ ਕਿ ਵੀ ਉਹਨਾਂ ਦੇ ਜਿਹੜੇ ਫੌਜੀ ਅੰਕਲ ਜੀ ਆ, ਉਸ ਦੇ ਉੱਪਰ ਵੀ ਬਹੁਤ ਤਰ੍ਹਾਂ ਦੀਆਂ ਉਹਨਾਂ ਨੂੰ ਕਈ ਚੈਨਲ ਵਾਲਿਆਂ ਨੇ ਬੋਲਿਆ ਉਹਨਾਂ ਦੇ ਬਾਰੇ ਵੀ, ਜਿਹੜਾ ਉਹਨਾਂ ਦਾ ਸਹੁਰਾ ਸਾਹਿਬ ਆ ਫੌਜੀ ਅੰਕਲ ਜੀ, ਉਹਨਾਂ ਦੇ ਘਰ ਮਹਿਕ ਭੈਣ ਦੀ ਅਣਬਣੀ ਹੋਈ ਆ ਘਰ ਦੇ ਵਿੱਚ। ਦੇਖੋ, ਇਹੋ ਜਿਹੀ ਕੋਈ ਵੀ ਗੱਲਬਾਤ ਨਹੀਂ ਗੀ। ਜਿਹੜੇ ਫੌਜੀ ਅੰਕਲ ਜੀ ਆ, ਉਹਨਾਂ ਨੇ ਆਪਣੀਆਂ ਦੋਨਾਂ ਨੂੰਹਾਂ ਨੂੰ ਨੂੰਹਾਂ ਨਹੀਂ ਮੰਨਿਆ, ਉਹਨਾਂ ਨੇ ਦੋਨਾਂ ਨੂੰਹਾਂ ਨੂੰ ਬੇਟੀਆਂ ਮੰਨ ਕੇ ਹੀ ਘਰ ਦੇ ਵਿੱਚ ਉਹ ਰਹਿ ਰਹੇ ਆ। ਇੱਦਾਂ ਦੀ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਵੀ ਗੱਲਬਾਤ ਨਹੀਂ। ਵੈਸੇ ਆਪਾਂ ਆਪਣੇ ਦੂਸਰੇ ਚੈਨਲ ਦੇ ਉੱਪਰ ਤੁਹਾਨੂੰ ਵੀਡੀਓ ਦੇ ਚੁੱਕੇ ਹਾਂ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ ਆਪਣੇ ਮੇਨ ਟੌਪਿਕ ਤੇ, ਜਿਹੜਾ ਆਪਾਂ ਇਹ ਫਲਾਵਰ ਪਾਉਣਾ ਦੱਸਣਾ ਤੁਹਾਨੂੰ। ਐਂਕਰ ਦਾ ਧਾਗਾ ਆਪਣੇ ਕੋਲੇ, ਐਂਕਰ ਦੇ ਧਾਗੇ ਨੂੰ ਦੂਹਰਾ ਧਾਗਾ ਪਾ ਲਿਆ। ਵੈਸੇ ਸਿੰਗਲ ਧਾਗੇ ਦੇ ਨਾਲ ਹੀ ਇਹ ਆਪਾਂ ਕਢਾਈ ਕਰਕੇ ਤੁਹਾਨੂੰ ਦਿਖਾਵਾਂਗੇ। ਇਸ ਤਰ੍ਹਾਂ ਆਪਾਂ ਗੋਲ ਫਲਾਵਰ ਇਹ ਬਣਾਇਆਗਾ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਪਾਉਣ ਦਾ ਤਰੀਕਾ ਦੱਸਦੀ ਹਾਂ ਭੈਣੋ, ਤੁਸੀਂ ਘਰੇ ਆਪਣੇ ਹੁਣ ਅਗਾਂਹ ਫੰਕਸ਼ਨ, ਪ੍ਰੋਗਰਾਮ ਔਰ ਮੈਰਿਜ ਵਗੈਰਾ ਆ ਰਹੀਆਂ, ਉਹਨਾਂ ਦੇ ਉੱਪਰ ਆਪਾਂ ਘਰ ਬੈਠੇ ਹੀ ਸੂਟ ਤਿਆਰ ਕਰ ਰਹੇ ਹਾਂ। ਇਹ ਵੀ ਆਪਾਂ ਵੀ ਇੱਕ ਸੂਟ ਹੀ ਤਿਆਰ ਕਰ ਰਹੇ ਹਾਂ, ਠੀਕ ਹੈ ਜੀ। ਅੱਗੇ ਅੱਗੇ ਜਿਹੜੇ ਜਿਹੜੇ ਟਾਂਕੇ ਹੋਣਗੇ, ਮੈਂ ਤੁਹਾਨੂੰ ਦੱਸਦੀ ਰਹੂੰਗੀ। ਅੱਜ ਆਪਾਂ ਫਸਟ ਦਿਨ ਇਹ ਟਾਂਕਾ ਦੱਸਦੇ ਹਾਂ ਤੁਹਾਨੂੰ। ਇਹ ਗੋਲ ਫੁੱਲ ਵਨ ਆ। ਇਹਨੂੰ ਸਭ ਤੋਂ ਬਣਾਉਣ ਦਾ ਤਰੀਕਾ, ਸਭ ਤੋਂ ਪਹਿਲਾਂ ਜਿਹੜੀ ਆਪਾਂ ਲੀਕ ਲੈਣਾ, ਲੀਕਣ ਤੋਂ ਬਾਅਦ ਸਭ ਤੋਂ ਪਹਿਲਾਂ ਸੂਈ ਸਾਈਡ ਤੇ ਕੱਢੋਗੇ, ਇਸ ਤਰ੍ਹਾਂ ਸੈਂਟਰ 'ਚ ਲਿਆਓਗੇ, ਠੀਕ ਹੈ ਜੀ, ਇਸ ਤਰ੍ਹਾਂ। ਉਸ ਤੋਂ ਬਾਅਦ ਫਿਰ ਤੁਸੀਂ ਜਿਹੜੀ ਸੂਈ ਲੈ ਕੇ ਜਾਣੀ ਹੈ, ਧਿਆਨ ਰੱਖਣਾ ਇਸ ਦੀ ਸੂਈ ਚਲਾਉਣ ਵੇਲੇ, ਠੀਕ ਹੈ ਜੀ।
ਮੇਨ ਸੂਈ ਦਾ ਜਿਹੜੀ ਸੂਈ ਸ਼ੁਰੂ ਕਰਨੀ ਆ ਉਹ ਆਪਾਂ ਕਿੱਥੋਂ ਕਰਨੀ ਆ, ਫਿਰ ਆਪਾਂ ਇੱਥੇ ਹੀ ਸਾਈਡ ਤੋਂ ਲੈ ਕੇ ਆਉਣਾ ਇੱਥੋਂ, ਠੀਕ ਹੈ ਜੀ, ਇੱਥੋਂ ਲੈ ਕੇ ਆਉਣਾ। ਔਰ ਇਸ ਤਰ੍ਹਾਂ ਮੇਰੇ ਕੋਲੇ ਮਲਟੀ ਕਲਰ ਐਂਕਰ ਜਿਹੜਾ ਹੈਗਾ ਧਾਗਾ ਗਾ, ਮਲਟੀ ਕਲਰ ਐਂਕਰ ਦਾ 3 ਕਲਰ ਹੈ ਇਹਦੇ ਵਿੱਚ। ਜਿੱਦਾਂ ਦਾ ਤੁਹਾਡਾ ਸੂਟ ਹੋਊਗਾ ਤੁਸੀਂ ਉਸ ਤਰ੍ਹਾਂ ਦਾ ਧਾਗਾ ਲੈ ਸਕਦੇ ਹੋ, ਠੀਕ ਹੈ। ਮਾਰਕੀਟ ਦੇ ਵਿੱਚ ਡਾਰਕ ਕਲਰ, ਲਾਈਟ ਕਲਰ, ਸਾਰੇ ਤਰ੍ਹਾਂ ਦਾ ਕਲਰ ਹੈ ਜਿਹੜਾ ਮਿਲ ਰਿਹਾ, ਠੀਕ ਹੈ ਜੀ। ਆਪਾਂ ਇਸ ਤਰ੍ਹਾਂ ਇੱਥੋਂ ਸੈਂਟਰ 'ਚ ਲਿਆ ਕੇ ਇਹਦਾ ਜਿਹੜਾ ਹੈਗਾ ਸੂਈ ਕੱਢ ਲੈਣੀ ਹੈ ਇਸ ਤਰ੍ਹਾਂ। ਉਸ ਤੋਂ ਬਾਅਦ ਜਿਹੜੀ ਬਾਅਦ 'ਚ ਦੂਸਰੇ ਪਾਸੇ ਸੂਈ ਲੈ ਕੇ ਆਉਣੀ ਆ, ਉਹ ਕਿੱਥੋਂ ਲੈ ਕੇ ਆਉਣੀ ਆ, ਇੱਥੋਂ ਹੀ ਸਟਾਰਟ ਕੀਤਾ, ਇੱਥੋਂ ਹੀ ਵਾਰ-ਵਾਰ ਲੈ ਕੇ ਸੈਂਟਰ 'ਚ ਜਾ ਕੇ ਲਾਸਟ ਕਰਨਾ ਇਹਦਾ, ਠੀਕ ਹੈ ਜੀ। ਬਹੁਤ ਸੋਹਣਾ ਫਲਾਵਰ ਪੱਤੀ ਬਣ ਕੇ, ਫਲਾਵਰ ਬਣ ਕੇ ਰੈਡੀ ਹੋ ਜਾਊਗਾ। ਗਲੇ ਦੇ ਉੱਪਰ ਵੀ ਇਹ ਕਢਾਈ ਕੀਤੀ ਬਹੁਤ ਸੋਹਣੀ ਲੱਗਦੀ ਆ। ਔਰ ਜੇ ਤੁਸੀਂ ਇਹ ਕਢਾਈ ਨੂੰ ਆਪਣੇ ਘੇਰ 'ਤੇ ਕਰਨਾ ਚਾਹੁੰਦੇ ਆ, ਘੇਰ 'ਤੇ ਕਰ ਲਓ, ਜਿੱਦਾਂ ਤੁਹਾਡੀ ਚੁਆਇਸ ਹੋਊਗੀ ਭੈਣੇ ਤੁਸੀਂ ਉੱਦਾਂ ਹੀ ਕਰ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਧਿਆਨ ਜਿਹੜਾ ਰੱਖਣਾ, ਜਿਹੜਾ ਧਾਗਾ ਲਿਜਾਣਾ ਇੱਥੋਂ ਸਾਈਡ ਤੋਂ ਲਿਜਾਣਾ, ਸੈਂਟਰ 'ਚ ਜਾ ਕੇ ਲਾਸਟ ਕਰਨਾ, ਠੀਕ ਹੈ ਜੀ। ਹੁਣ ਆਪਾਂ ਆ ਗਏ ਸੈਂਟਰ ਦੇ ਵਿੱਚ, ਕੇਰਾਂ ਸੈਂਟਰ ਤੋਂ ਨੀਚੇ ਲੈ ਕੇ ਜਾਓਗੇ, ਫਿਰ ਸੈਂਟਰ 'ਚੋਂ ਉੱਪਰ ਲੈ ਕੇ ਆਉਂਗੇ, ਠੀਕ ਹੈ ਜੀ। ਫਿਰ ਸੈਂਟਰ 'ਚ ਹੀ ਇਸ ਤਰ੍ਹਾਂ, ਹਾਂਜੀ, ਸੈਂਟਰ 'ਚੋਂ ਹੀ ਇਸ ਤਰ੍ਹਾਂ ਉੱਪਰ ਕੱਢੋਗੇ। ਉੱਪਰ ਕੱਢ ਕੇ ਹੁਣ ਇਹਦਾ ਮੇਨ ਜਿਹੜਾ ਡਿਜ਼ਾਈਨ ਆ ਵੀਰੇ ਉਹ ਸ਼ੁਰੂ ਹੋਊਗਾ, ਠੀਕ ਹੈ। ਆਪਾਂ ਉੱਥੋਂ ਹੀ ਸੂਈ ਹਟਾ ਦਿੱਤੀ, ਉਹ ਧਾਗਾ ਬਾਹਰ ਆ ਗਿਆ, ਦੇਖੋ ਇਸ ਤਰ੍ਹਾਂ। ਇਸ ਚੀਜ਼ ਦਾ ਧਿਆਨ ਰੱਖਿਓ, ਠੀਕ ਹੈ। ਥੋੜ੍ਹਾ ਜਿਹਾ ਸਾਈਡ 'ਤੇ ਕਰਕੇ ਕੱਢ ਲਿਓ, ਫਿਰ ਉਹ ਜਿੱਥੇ ਆਪਾਂ ਧਾਗਾ ਵਗਾਇਆ ਸੀ ਉਹ ਚੀਜ਼ ਬਾਹਰ ਨਹੀਂ ਆਊਗੀ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ, ਇਸ ਤਰ੍ਹਾਂ ਹੋ ਗਿਆ। ਹੁਣ ਦੇਖੋ ਇਹਦੀ ਮੇਨ ਜਿਹੜੀ ਚੀਜ਼ ਆ, ਦੇਖੋ ਇੱਕ ਜਿਹੜਾ ਧਾਗਾ ਗਾ ਇਹਦੇ ਵਿੱਚ ਦੀ ਆਪਾਂ ਨੀਚੇ ਦੀ ਟਪਾਵਾਂਗੇ ਸੂਈ ਇਸ ਤਰ੍ਹਾਂ, ਠੀਕ ਹੈ, ਸਮਝ ਆ ਗਈ ਨਾ? ਇਸ ਤਰ੍ਹਾਂ, ਇਸ ਤਰ੍ਹਾਂ ਜੀ। ਹੁਣ ਜਿਹੜੀ ਸੂਈ ਇੱਥੋਂ ਟਪਾਉਣੀ ਆ, ਆਹ ਧਾਗੇ ਦੇ ਉੱਪਰ ਦੀ ਰੱਖਣੀ ਆ, ਫਿਰ ਇਹਦੇ ਨੀਚੇ ਦੀ ਇੱਕ ਦੇ ਉੱਪਰ ਨਹੀਂ, ਇੱਕ ਧਾਗਾ ਚੱਕ ਲੈਣਾ ਜਣੀ ਦੀ, ਇੱਕ ਧਾਗਾ ਨੱਪ ਦੇਣਾ। ਇਹ ਚੀਜ਼ ਪੰਜਾਬੀ ਦੇ ਵਿੱਚ ਇੱਕ ਚੀਜ਼, ਇੱਕ ਧਾਗਾ ਚੱਕ ਲੈਣਾ, ਇੱਕ ਧਾਗਾ ਨੱਪ ਦੇਣਾ, ਬਸ ਇਸੇ ਤਰ੍ਹਾਂ ਇਹਦੀ ਆਪਾਂ ਜਿਹੜੀ ਆਹ ਵਾਲੀ ਗਲਾਈ ਆ ਇਹਨੂੰ ਆਪਾਂ ਖਤਮ ਕਰਾਂਗੇ, ਠੀਕ ਹੈ ਜੀ। ਇੱਕ ਧਾਗਾ ਚੱਕਣਾ, ਇੱਕ ਧਾਗਾ ਨੱਪਣਾ, ਮਲਟੀ ਕਲਰ ਆ, ਮਲਟੀ ਕਲਰ ਦੇ ਨਾਲ ਬਹੁਤ ਸੋਹਣਾ ਇਹ ਡਿਜ਼ਾਈਨ ਬਣ ਕੇ ਆਪਣਾ ਰੈਡੀ ਹੋਊਗਾ। ਇੱਕ ਧਾਗਾ ਚੱਕ ਲੈਣਾ, ਇੱਕ ਧਾਗਾ ਨੱਪ ਦੇਣਾ, ਇਸੇ ਤਰ੍ਹਾਂ ਭੈਣੋ ਇਹ ਫੁੱਲ ਆ ਜਿਹੜਾ ਪੂਰਾ ਹੁੰਦਾ ਜਾਣਾ। ਦੇਖੋ ਫਲਾਵਰ ਬਣਨ ਲੱਗ ਗਿਆ, ਠੀਕ ਹੈ ਜੀ। ਇਸ ਤਰ੍ਹਾਂ ਇੱਕ ਧਾਗਾ ਚੱਕ ਲੈਣਾ, ਇੱਕ ਧਾਗਾ ਨੱਪ ਦੇਣਾ, ਠੀਕ ਹੈ। ਪੰਜਾਬੀ ਦੇ ਵਿੱਚ ਮੈਂ ਚੰਗੀ ਤਰ੍ਹਾਂ ਤੁਹਾਨੂੰ ਸਮਝਾ ਰਹੀ ਹਾਂ। ਇਸ ਤਰ੍ਹਾਂ ਪਗਾਉਂਦੇ ਜਾਣਾ, ਦੇਖੋ ਇਸ ਤਰ੍ਹਾਂ ਕਰਦੇ ਜਾਣਾ ਜੀ। ਹਾਂਜੀ, ਇਸ ਤਰ੍ਹਾਂ ਇਹ ਜਿਹੜਾ ਹੈਗਾ woven rose ਵੱਜਦਾ, ਇਹ ਕਢਾਈ ਜਿਹੜੀ woven rose ਦੀ ਕਢਾਈ ਫੁੱਲ ਬਣ ਕੇ ਰੈਡੀ ਹੋਣੀ ਆ। ਸਿੰਪਲ ਟਾਂਕਾ ਵੀ ਤੁਹਾਨੂੰ ਭੈਣੋ ਮੈਂ ਦੱਸ ਦਿੰਨੀ ਆ, ਠੀਕ ਹੈ। ਸਿੰਪਲ ਟਾਂਕਾ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ, ਕਿਉਂਕਿ ਇੱਕ ਵੀਡੀਓ 'ਚ ਦੱਸਣ ਲੱਗ ਗਏ ਨਾ ਸਾਰਾ ਉਹ ਹੋ ਜਾਊਗਾ। ਹੁਣ ਮੈਂ ਇੱਥੇ ਕਢਾਈ ਕਰਦੇ ਕਰਦੇ ਇਹ ਚੀਜ਼ ਤੇ ਆ ਗਈ ਸੀ, ਮੈਂ ਕਿਹਾ ਚਲੋ ਆਪਾਂ ਭੈਣਾਂ ਨੂੰ ਵੀ ਦੱਸ ਦਈਏ ਹੈ ਨਾ ਵੀ ਇਹ ਜਿਹੜਾ ਫਲਾਵਰ ਆ ਕਿਸ ਤਰ੍ਹਾਂ ਬਣ ਕੇ ਰੈਡੀ ਹੋਣਾ। ਇਸ ਤਰ੍ਹਾਂ ਇਹ ਫਲਾਵਰ ਆ ਜੀ, ਘੇਰੇ ਤੇ ਇਹ ਜਿਹੜਾ ਆਪਣੇ ਬਣ ਰਿਹਾ, ਠੀਕ ਹੈ। ਇਸ ਤਰ੍ਹਾਂ ਬਹੁਤ ਤਰ੍ਹਾਂ ਦੀ ਕਢਾਈ ਹੈ ਜੀ। ਇਹ ਧਾਗਾ ਇੱਥੇ ਦੂਹਰਾ ਹੋ ਗਿਆ, ਉੱਥੇ ਉਹਨੂੰ ਸਿੰਗਲ ਕਰ ਲਿਓ। ਜਿਹੜਾ ਇਹ woven rose ਬਣਾਉਣਾ, ਇਹ ਤਾਂ ਤੁਸੀਂ ਸਿੰਗਲ ਉਹਦੇ ਨਾਲ ਹੀ ਬਣਾਇਓ, ਠੀਕ ਹੈ ਜੀ। ਜੇ ਦੂਸਰੇ ਕੋਈ ਟਾਂਕੇ ਦੇ ਵਿੱਚ ਤੁਸੀਂ ਜਿਵੇਂ ਜਿਹੜਾ ਉੱਠਵਾਂ ਜਿਹਾ ਆਪਾਂ ਬਣਾਉਣਾ ਹੁੰਦਾ ਨਾ, ਉਹਦੇ 'ਚ ਆਪਾਂ ਦੂਹਰਾ ਧਾਗਾ ਪਾ ਲਾਂਗੇ, ਉਹ ਕੋਈ ਗੱਲ ਨਹੀਂ ਗੀ। ਜੇ ਆਪਾਂ ਇੱਦਾਂ ਤਰ੍ਹਾਂ ਇਹ ਵਾਲਾ ਬਣਾਉਣਾ ਗਾ, ਇਹ ਸਿੰਗਲ ਧਾਗੇ ਨਾਲ ਹੀ ਬਣਾਇਓ, ਇਹਦੇ 'ਚ ਤੁਸੀਂ ਦੂਹਰਾ ਧਾਗਾ ਨਾ ਪਾਇਓ, ਕਿਉਂਕਿ ਫਿਰ ਇਹ ਜ਼ਿਆਦਾ ਮੋਟਾਈ ਦੇ ਵਿੱਚ ਨਹੀਂ ਫੁੱਲ ਸੋਹਣਾ ਲੱਗੂਗਾ। ਇਹ ਵੱਜਦਾ woven rose, ਠੀਕ ਹੈ ਜੀ। ਇਸ ਤਰ੍ਹਾਂ ਕੰਮ ਕੋਈ ਵੀ ਔਖਾ ਜਾਂ ਸੌਖਾ ਨਹੀਂ ਹੁੰਦਾ, ਕੰਮ ਕਰਨ ਤੇ ਆਪਣਾ ਮਨ ਹੁੰਦਾ, ਠੀਕ ਹੈ ਜੀ। ਕੋਈ ਵੀ ਆਪਾਂ ਕੰਮ ਕਰ ਸਕਦੇ ਹਾਂ ਆਪਣੇ ਘਰ ਦੇ ਵਿੱਚ ਹੀ ਬੈਠ ਕੇ। ਇਸ ਤਰ੍ਹਾਂ ਹੁਣ ਤਿਉਹਾਰ ਲੰਘ ਗਏ ਜੀ, ਸਿਲਾਈ ਦਾ ਕੰਮ ਆਪਾਂ ਦੇ ਦਿੱਤਾ, 2-4 ਸੂਟ ਰਹਿੰਦੇ ਆ, ਉਹ ਆਪਾਂ ਕਰ ਦਿੰਦੇ ਆ, ਤੇ ਜਿਹੜੇ ਅੱਗੇ ਅੱਗੇ ਆਈ ਜਾਣਗੇ ਉਹ ਕਰੀ ਜਾਣਗੇ। ਫਿਰ ਇੱਕ ਸੂਟ ਲਗਾ ਲਿਆ ਨਾਲ ਕਢਾਈ ਵਾਲਾ ਤੇ ਉਹ ਕਰੀ ਜਾਂਦੇ ਨਾਲ ਦੀ ਨਾਲ, ਠੀਕ ਹੈ ਜੀ। ਇਸ ਤਰ੍ਹਾਂ ਚੱਲੀ ਜਾਣਾ, ਕੰਮ ਕਰਨਾ ਫ੍ਰੀ ਹੁੰਦਾ, ਫ੍ਰੀ ਟਾਈਮ ਜਦੋਂ ਹੁੰਦਾ ਉਹਨੂੰ ਫ੍ਰੀ ਨਾ ਗਵਾਇਆ ਕਰੋ, ਉਹਨੂੰ ਕੰਮ 'ਚ ਹੀ ਲਾਇਆ ਕਰੀਏ ਤਾਂ ਵਧੀਆ ਗਾ। ਇਸ ਤਰ੍ਹਾਂ ਦੇਖੋ ਜੀ, ਇਹ ਫਲਾਵਰ ਕਿੰਨਾ ਸੋਹਣਾ ਬਣ ਕੇ ਰੈਡੀ ਹੋ ਰਿਹਾ ਹੈ ਨਾ। ਹਾਂਜੀ, ਆਹ ਦੇਖੋ ਆਪਣਾ ਜਿਹੜਾ ਰੋਜ਼ ਆ ਇਸ ਤਰ੍ਹਾਂ ਬਣ ਕੇ ਇਹ ਰੈਡੀ ਹੋ ਜੂ। ਹੁਣ ਮੈਂ ਜਿਹੜਾ ਲੀਕਿਆ ਹੋਇਆ ਇਹ ਆਪਾਂ ਪੱਤੀ ਬਣਾਵਾਂਗੇ। ਵੀਡੀਓ ਜ਼ਿਆਦਾ ਲੰਬੀ ਹੋ ਗਈ, ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੱਤੀ ਬਣਾਉਣ ਦਾ ਤਰੀਕਾ ਵੀ ਦੱਸੂੰਗੀ ਵੀ ਆਪਾਂ ਪੱਤੀ ਕਿਸ ਤਰ੍ਹਾਂ ਬਣਾ ਕੇ ਇਹ ਰੈਡੀ ਕਰਨੀ ਹੈ, ਠੀਕ ਹੈ ਜੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।